ਕੀ ਲਾਜ ਬਣਾਵਾਂ, ਬੈਠੀ ਆਪਦੇ ਕਰਮਾਂ ਨੂੰ ਰੋਈ ਜਾਨੀ ਆ। ਨਾ ਧੰਦੇ ਹੁੰਦੇ ਆ, ਨਾ ਛੱਡੇ ਜਾਂਦੇ ਆ। ਉਹ ਤਾਂ ਗਈ ਸੀ ਲਾ ਆ ਵੀ ਘੱਤ ਗਮਾਈ, ਮੁੜ ਕੇ ਜਾ ਕੇ ਫੋਨ ਵੀ ਨਹੀਂ ਲਾਇਆ। ਨਿੱਜ ਹੋਈਆਂ ਨੇ ਵੀ ਫੋਨ ਤਾਂ ਲਾ ਲਈਏ ਅਸੀਂ। ਲਹੂ ਪੀ ਲੋ ਬੁੜੀ ਦਾ ਜਮਾ। ਇੱਕ ਆ ਜਮਾ ਬੁੜੇ ਨੇ ਲਹੂ ਪੀ ਰੱਖਿਆ, ਨਾ ਦੱਸ ਕੇ ਜਾਵੇ, ਨਾ ਕਿਤੇ ਐ ਕਹੇ ਵੀ ਮੈਂ ਜਾਣਾ। ਮੈਨੂੰ ਜਮਾ ਘਰ ਦੀ ਬਿੱਲੀ ਬਣਾਤਾ, ਬਸ ਮੈਂ ਬੈਠੀ ਝੱਕੀ ਜਾਨੀ ਆ। ਦੱਸ ਕੀ ਇਲਾਜ ਬਣਾਵਾਂ ਇਹਨਾਂ ਦਾ? ਲੈ ਵੀ ਤੁਸੀਂ ਆ ਜਾਓ, ਨਿੱਜ ਹੋ ਜੋ, ਤੁਹਾਡਾ ਘਰ ਹੈ, ਖਰਾਬ ਹੋਈ ਜਾਂਦਾ ਹੈ। ਜਾ ਕੇ ਉਹ ਵੀ ਘੱਤ ਕਮਾਈ, ਮਾੜਾ ਮੋਟਾ ਧੰਦਾ ਕਰਾ ਦਿੰਦੀ ਸੀ ਨਾਲ। ਬਸ ਤੇਰਾ ਤਾਂ ਮਾੜਾ ਲਿਖਿਆ ਹੈ, ਬਹਿ ਜਾ ਤੂੰ ਤਾਂ ਬਸ ਚੁੱਪ ਕਰਕੇ, ਕਰੀ ਚੱਲ ਧੰਦੇ, ਧੰਦੇ ਕਰਨ ਜੋਕਰੀ ਰਹਿ ਗਈ ਬਸ। ਕਰ ਕਰ ਇਹਨਾਂ ਨੂੰ ਦੇਈ ਚੱਲ, ਚਾਂਬਲੀ ਜਾਣਗੀਆਂ ਤੇਰੇ ਸਿਰ ਤੇ।
ਬਾਥਰੂਮ 'ਚ ਹੀ ਨਾ ਬਰੇ ਬਤਾ ਤੇ ਪਤਾ ਨਹੀਂ ਕੀ ਕਰਨ ਲੱਗ ਗਈ। ਮੈਨੂੰ ਤਾਂ ਕਹਿੰਦੀ ਇੱਥੇ ਭੈਣੇ ਨਹਾ ਲਾ, ਤੇ ਮੈਂ ਤਾਂ ਨਹਾ ਕੇ ਬੈਠੀ ਐ ਤੇ ਆਪ ਹਜੇ ਤੱਕ ਨਹੀਂ ਆਈ ਕਿਰਨਾ।
ਨਹੀਂ ਆ ਗਈ ਭੈਣੇ, ਕੀ ਹੋ ਗਿਆ? ਆਵਾਜ਼ਾਂ ਮਾਰਨ ਲੱਗ ਗਈ। ਮੈਂ ਤਾਂ ਤਿਆਰ ਹੋ ਗਈ। ਮੈਂ ਤੈਨੂੰ ਐਂ ਕਹਿੰਦੀ ਸੀ ਭੈਣੇ ਵੀ ਫਿਰ ਤੈਨੂੰ ਪਤਾ ਫਿਰ ਬੁੜੀ ਜੀ ਤਾਂ ਬੋਲਣ ਲੱਗ ਜਾਂਦੀ ਹੁੰਦੀ ਆ ਵੀ ਇੱਥੇ ਹੀ ਇਹਨਾਂ ਨੇ ਸ਼ਾਮਾਂ ਪਾਤੀਆਂ, ਵੀ ਹੁਣ ਆਪਾਂ ਤਿਆਰ ਹੋ ਕੇ ਟਾਈਮ ਨਾਲ ਨਿਕਲ ਚੱਲੀਏ।
ਹੂੰ।
ਨਾਲੇ ਨਾ ਉਹ ਬਾਈ ਕਹਿੰਦਾ ਸੀਗਾ, ਕਹਿੰਦਾ ਵੀ ਹੁਣ ਸਾਡੇ ਨਾਲ ਕਿਹੜਾ ਇਹਨਾਂ ਨੇ ਥੋੜੀਆਂ ਕੀਤੀਆਂ ਨੇ ਵੀ ਤੇਰੇ ਸਹੁਰਿਆਂ ਨੇ। ਕਹਿੰਦਾ ਵੀ ਮੈਂ ਤਾਂ ਜਾਣਾ ਨਹੀਂ ਹੈਗਾ, ਮੈਂ ਮਾਨਸਾ ਤੋਂ ਬੱਸ ਚੜਾ ਦੂੰਗਾ। ਉਹ ਗੱਡੀ ਸਾਫ਼ ਕਰੀ ਜਾਂਦਾਗਾ।
ਮੇਰੀ ਗੱਲ ਸੁਣ, ਮੈਂ ਤੈਨੂੰ ਐਂ ਕਹਿੰਦੀ ਸੀ ਵੀ ਹੁਣ ਤਾਂ ਧੁੱਪ ਨਿਕਲ ਆਈ ਤੇ ਫਿਰ ਤੈਨੂੰ ਪਤਾ ਨਾ ਦਿਨ ਵੀ ਛੇਤੀ ਛਿਪ ਜਾਂਦਾ, ਸਿਆਲਾਂ 'ਚ ਦਿਨ ਇਹੋ ਜਿਹੇ ਹੁੰਦੇ ਆ ਤੇ ਠੰਡ ਵਾਲੀ ਪੈਣ ਲੱਗ ਜਾਂਦੀ ਹੈ, ਫਿਰ ਆਪਾਂ ਹੋ ਜਾਂਗੇ ਲੇਟ ਤੇ।
ਹਮ। ਨਾਲੇ ਮੈਂ ਐਂ ਕਹਿੰਦੀ ਸੀ, ਮੈਂ ਬਾਪੂ ਨੂੰ ਇੱਕ ਵਾਰ ਫੋਨ ਤਾਂ ਕਰਤਾ ਸੀ, ਬਾਪੂ ਅੱਜ ਅਸੀਂ ਆ ਜਾਂਗੇ, ਪਰ ਮੈਂ ਬੁੜੀ ਜੀ ਨੂੰ ਨਹੀਂ ਕੀਤਾ। ਭੈਣੇ ਤੈਨੂੰ ਪਤਾ ਤਾਂ ਹੈਗਾ, ਉਹ ਤਾਂ ਮੇਰੇ ਨਾਲ ਊਈਂ ਲੜਦੀ ਰਹਿੰਦੀ ਹੈਗੀ। ਉਦੋਂ ਤਾਂ ਦੇਖ ਲੈ ਤੂੰ ਵੀ ਐਂ ਕਹਿੰਦੀ ਹੁੰਦੀ ਸੀ ਵੀ ਨਹੀਂ ਕਿਰਨਾ ਤੂੰ ਨਹੀਂ ਚੰਗੀ ਹੈਗੀ, ਤੂੰ ਤਾਂ ਮਾਂ ਦਾ ਕਿਹਾ ਨਹੀਂ ਮੰਨਦੀ, ਮਾਂ ਨਾਲ ਲੜਦੀ ਰਹਿੰਦੀ ਆ। ਆਹ ਦੇਖ ਲੈ ਹੁਣ, ਹੁਣ ਤਾਂ ਤੈਨੂੰ ਪਤਾ ਲੱਗ ਗਿਆ ਵੀ ਭੈਣ ਤਾਂ ਭੈਣ ਹੀ ਹੁੰਦੀ ਹੈ। ਮੈਂ ਤਾਂ ਫਿਰ ਵੀ ਤੇਰੇ ਨਾਲ ਦੀ ਜੰਮੀ ਸੀ। ਉਹ ਤਾਂ ਕਹਿੰਦੇ ਹੁੰਦੇ ਆ, ਸੱਸ ਤਾਂ ਸੱਸ ਹੀ ਰਹਿੰਦੀ ਹੈ, ਜਿੰਨਾ ਮਰਜ਼ੀ ਉਹਨੂੰ ਮਾਂ ਬਣਾ ਲਾ। ਆਹ ਦੇਖ ਲੈ ਤੇਰਾ ਘਰ ਕਢਾ ਕੇ ਦੇਖ ਲੈ ਹੁਣ ਆਪ ਖੁਸ਼ ਰਹਿੰਦੀ ਹੈਗੀ। ਹੋਰਾ ਉਹਨੇ ਕਦੇ ਫੋਨ ਕਰਕੇ ਪੁੱਛਿਆ ਵੀ ਹਰਪ੍ਰੀਤ ਕਿਵੇਂ ਹੈਗੀ ਹੈ, ਕਿਵੇਂ ਨਾ? ਨਾਲੇ ਆਏਂ ਦੇਖ ਵੀ ਮੁੰਡੇ 'ਚ ਤੇਰੇ 'ਚ ਕਮੀਆਂ ਨੇ, ਹੈ ਦਾਰੂ ਪਿਆਲਾ ਉਹ ਪੀਂਦਾਗਾ, ਵੀ ਕਮ ਸੇ ਕਮ ਉਹ ਇੱਕ ਵਾਰ ਫੋਨ ਤਾਂ ਕਰਕੇ ਪੁੱਛਦੀ ਵੀ ਭਾਈ ਸਾਡੇ ਨਾਲ ਤਾਂ ਤੇਰਾ ਕੋਈ ਗੁੱਸਾ ਗਿੱਲਾ ਨਹੀਂ ਹੈ, ਤੂੰ ਸਾਡੇ ਆ ਘਰ ਨੂੰ। ਇੱਕ ਵਾਰ ਨਹੀਂ ਤੈਨੂੰ ਕਿਹਾ।
ਨਹੀਂ ਫਿਰ ਮੇਰੀ ਗੱਲ ਸੁਣ, ਤੂੰ ਤਾਂ ਮੇਰੀ ਨਾਲ ਦੀ ਜੰਮੀ ਭੈਣ ਸੀ, ਤੈਨੂੰ ਜਦੋਂ ਕੰਮ ਕਰਨਾ ਨਾ ਪਿਆ ਉਦੋਂ ਭੱਜੀ ਆ ਵੀ ਹੁਣ ਮੈਨੂੰ ਠੰਡ 'ਚ ਕੰਮ ਕਰਨਾ ਔਖਾ ਹੈ ਤੇ ਹੁਣ ਮੈਂ ਜਾਵਾਂ ਤੇ ਭੈਣ ਨੂੰ ਲਿਆਵਾਂ। ਮੈਨੂੰ ਪਤਾ ਤੂੰ ਬਾਹਲੀ ਚਲਾਕ ਨਾ ਬਣ ਮੇਰੇ ਕੋਲੇ।
ਨੀ ਭੈਣੇ ਤੂੰ ਤਾਂ ਹਮੇਸ਼ਾ ਮੈਨੂੰ ਮੇਰੇ ਤੇ ਹੀ ਕਹਿੰਦੇ ਹੁੰਦੇ ਆ, ਮੋਢੇ ਤੇ ਧਰ ਕੇ ਚਲਾਈ ਜਾਂਦੀ ਹੁੰਦੀ ਹੈਗੀ। ਮੈਂ ਤਾਂ ਤੈਨੂੰ ਐਂ ਕਹਿੰਦੀ ਆ ਵੀ ਚੱਲ ਵਧੀਆ, ਨਾਲੇ ਹੁਣ ਸਰਦੀਆਂ ਦੇ ਦਿਨ ਨੇ, ਖੋਆ ਖੂਆ ਕੱਢ ਲਾਂਗੇ ਹਨਾ, ਦੁੱਧ ਪਾਣੀ ਹੈਗਾ ਆਪਣੇ ਘਰ ਦਾ।
ਆਹੋ ਤੇ ਤੂੰ ਰਜਾਈ 'ਚ ਬੈਠ ਕੇ ਖਾ ਲਈ ਮੌਜਾਂ ਨਾਲ, ਮੈਨੂੰ ਪਤਾ ਹੀ ਹੈ ਜੇ ਤੂੰ ਸਾਰਾ ਦਿਨ ਤਾਂ ਫੋਨ ਦਾ ਖਹਿੜਾ ਨਹੀਂ ਛੱਡਦੀ, ਮੇਰੇ ਕੋਲੋਂ ਕੀ ਗੱਲਾਂ ਤੇਰੀਆਂ ਲੁਕੀਆਂ।
ਚੱਲ ਠੀਕ ਆ, ਹੁਣ ਮੈਂ ਤੈਨੂੰ ਐਂ ਕਹਿੰਦੀ ਆ, ਦੇਖ ਲੈ ਕੋਈ ਹੋਰ ਤੜਫਿਆ ਤੇਰੇ ਤੇ, ਮੈਂ ਹੀ ਤੜਫੀ ਆ। ਆ ਦੇਖ ਲੈ ਹੁਣ ਮੈਂ ਹੀ ਭੱਜੀ ਆਈ ਆ ਤੈਨੂੰ ਲੈਣ। ਮੈਂ ਤੈਨੂੰ ਐਂ ਕਹਿੰਦੀ ਆ ਵੀ ਚੱਲ ਬਸਦਾ ਬਸਦਾ ਘਰ ਬਸ ਜਾਂਦਾ ਦੀਦੀ, ਵੀ ਕਾਹਨੂੰ ਆਪਾਂ ਐਂ ਕਰਦੇ ਆ ਹਨਾ, ਵੀ ਤੂੰ ਚੱਲ ਮੇਰੇ ਨਾਲ ਤੇ ਆਪਾਂ ਅੱਜ ਚੱਲ ਵੜਦੇ ਆਂਗੇ। ਪੈ ਹੁਣ ਜਿਹੜਾ ਕੋਈ ਕਹਿੰਦਾ ਕੁਛ ਕਹੀ ਜਾਵੇ, ਆਪਾਂ ਕਿਸੇ ਦੀ ਪਰਵਾਹ ਹੀ ਨਹੀਂ ਕਰਨੀ।
ਪਰਵਾਹ ਤਾਂ ਮੇਰੀ ਗੱਲ ਸੁਣ, ਗੁੱਸਾ ਤਾਂ ਬਥੇਰਾ ਮੇਰੇ ਮਨ 'ਚ, ਜਦੋਂ ਤੂੰ ਚੋਰੀਆਂ ਚੋਰੀਆਂ ਫੈਲ ਲਾਈ, ਮੈਥੋਂ ਓਹਲਾ ਰੱਖਿਆ ਵੀ ਮੈਂ ਚੁੱਪ ਕਰਕੇ ਬਾਹਰ ਜਾ ਵੜੂੰ। ਆਂਢ ਗੁਆਂਢ ਤਾਂ ਅਗਲਾ ਦੱਸ ਹੀ ਦਿੰਦਾ ਹੁੰਦਾ। ਉਦੋਂ ਤਾਂ ਤੈਨੂੰ ਬਗਾਨੇ ਆਪਦੇ ਲੱਗੇ, ਉਦੋਂ ਆਹ ਭੈਣ ਕਿੱਥੇ ਸੀ? ਹੁਣ ਤੈਨੂੰ ਕੰਮ ਕਰਨਾ ਪਤਾ, ਮੈਨੂੰ ਪਤਾ ਲੱਗ ਗਿਆ ਵੀ ਔਖਾ ਹੈ ਤੇ ਤਾਂ ਭੱਜੀ ਆ ਭੈਣ ਨੂੰ ਲੈਣ। ਮੈਂ ਜਾਣਦੀ ਆ ਮੈਂ ਤੈਨੂੰ ਵੀ।
ਚੱਲ ਕੋਈ ਨੀ, ਚੱਲ ਠੀਕ ਆ, ਉਹ ਤਾਂ ਮੈਂ ਤੇਰੀਆਂ ਗੱਲਾਂ ਮੰਨਦੀ ਆ। ਹੁਣ ਮੈਂ ਤੈਨੂੰ ਐਂ ਕਹਿੰਦੀ ਆਂਗੀ ਵੀ ਤੂੰ ਨਾ ਜਾ ਕੇ ਕਮਰੇ 'ਚ ਪੈ ਜੀ ਆਰਾਮ ਨਾਲ। ਮੈਂ ਬੁੜੀ ਜੀ ਨੂੰ ਐਂ ਨਹੀਂ ਦੱਸਣਾ ਹੈਗਾ ਵੀ ਮੈਂ ਇਹਨੂੰ ਲੈ ਆਈ। ਜੇ ਉਹਨੂੰ ਐਂ ਪਤਾ ਲੱਗ ਗਿਆ ਵੀ ਹਾਂ ਇਹ ਲੈ ਆਈ, ਫਿਰ ਤਾਂ ਉਹਨੇ ਚਾਂਬੜਾ ਪਾਉਂਦੀ ਨੇ ਫਿਰਨਾ, ਤੈਨੂੰ ਪਤਾ ਤਾਂ ਹੈਗਾ। ਪਹਿਲਾਂ ਤਾਂ ਉਹ ਮੇਰੇ ਨਾਲ ਲੜੂਗੀ ਵੀ ਦੇਖ ਲੈ ਖਾਲੀ ਹੱਥ ਲਮਕਾਉਂਦੀ ਆ ਗਈ। ਉਹਨੂੰ ਆਪਾਂ ਦੱਸਣਾ ਹੀ ਨਹੀਂ ਹੈਗਾ, ਬਸ ਐਂ ਪਤਾ ਲੱਗੇ ਵੀ ਹਾਂ ਇਹਦੇ ਅੰਦਰ ਪਈ ਆ ਆਰਾਮ ਨਾਲ। ਹਾਂ।
ਵੀ ਮੇਰੀ ਗੱਲ ਸੁਣ, ਜੇ ਮੈਂ ਅੰਦਰ ਪੈ ਗਈ, ਮੈਨੂੰ ਪਤਾ ਤੂੰ ਕਿਹੜਾ ਕੰਮ ਕਰਦੀ ਐ, ਤੇਰੇ ਨਾਲ ਤਾਂ ਮਾੜਾ ਮੋਟਾ ਕੰਮ ਕਰਾਉਣਾ ਹੀ ਪਊਗਾ, ਫੇਰ ਹੀ ਢਿੱਡ ਭਰਾਂਗੀਆਂ ਆਪਦਾ।
ਮੇਰੀ ਤਾਂ ਗੱਲ ਸੁਣ ਤੂੰ, ਕਹਿੰਦੇ ਨਹੀਂ ਹੁੰਦੇ ਜੇ ਉਹ ਸੱਸ ਬਾਰਾਂ ਤਾਲੀ ਤਾਂ ਮੈਂ ਵੀ ਤੇਰਾਂ ਤਾਲੀ ਆ। ਮੈਂ ਕਿਹੜਾ ਫਿਰ ਕੰਮ ਕਰੂੰਗੀ? ਤੂੰ ਆਪਦਾ ਅੰਦਰ ਪੈ ਜੀ ਤੇ ਮੈਂ ਬਾਹਰ ਸਿਰ ਬੰਨ ਕੇ ਆਪ ਪੈ ਜੂੰਗੀ। ਤੇ ਫਿਰ ਜਦ ਨੂੰ ਬੁੜੀ ਆਊਗੀ ਕਹੂਗੀ ਕੀ ਹੋ ਗਿਆ, ਮੈਂ ਕਹਿੰਦਾ ਮੇਰੇ ਤਾਂ ਬਲੱਡ ਘਟਿਆ ਹੋਇਆਗਾ, ਫਿਰ ਕੰਮ ਉਦੋਂ ਕਰਾਵਾਂਗੇ।
ਵੀ ਮੇਰੀ ਗੱਲ ਸੁਣ, ਹੁਣ ਤਿੱਕਰ ਤੂੰ ਆਹੀ ਕੰਮ ਕਰਦੀ ਆਈ ਐ ਤੇ ਉਹੀ ਫੇਰ ਸਟਾਰਟ ਕਰਨੇ ਆ, ਫੇਰ ਨਹੀਂ ਭੈਣੇ ਮੈਂ ਤੇਰੇ ਨਾਲ ਜਾਂਦੀ।
ਨੀ ਭੈਣੇ,
ਜਾਂ ਤਾਂ ਮੇਰੀ ਗੱਲ ਸੁਣ, ਹੁਣ ਮੇਰੇ ਨਾਲ ਇੱਥੋਂ ਸਹੁੰ ਪਾ ਕੇ ਤੁਰ ਵੀ ਮੈਂ ਕੰਮ ਕਰੂੰਗੀ ਵੀ ਭੈਣੇ, ਫੇਰ ਮੈਂ ਤੈਨੂੰ ਨਾਲ ਲੈ ਕੇ ਜਾਨੀ ਐ।
ਨੀ ਭੈਣੇ, ਗੱਲ ਤਾਂ ਤੂੰ ਮੇਰੀ ਮੰਨਦੀ ਨਹੀਂ ਹੈਗੀ ਜਿਹੜੀ ਗੱਲ ਮੈਂ ਤੈਨੂੰ ਕਹਿੰਦੀ ਹਾਂ। ਫਿਰ ਬੁੜੀ ਵੀ ਤਾਂ ਤਾਂ ਹੀ ਲੈਣ ਤੇ ਆਊਗੀ। ਹੁਣ ਦੇਖ ਲੈ ਤੈਨੂੰ ਕਿਵੇਂ ਬੋਲਦੀ ਹੁੰਦੀ ਹੈਗੀ, ਤਾਂ ਹੀ ਉਹ ਬੋਲਣੋਂ ਹਟੂਗੀ ਜਦੋਂ ਉਹ ਆਪ ਕੰਮ ਕਰੂਗੀ, ਉਹਨੂੰ ਵੀ ਅਹਿਸਾਸ ਹੋਊਗਾ ਵੀ ਹਾਂ ਮੈਂ ਇਹਨਾਂ ਨਾਲ ਗਲਤ ਕਰਦੀ ਹੈਗੀ।
ਉਹ ਤਾਂ ਫਿਰ ਮੈਨੂੰ ਤਾਂ ਬੋਲਦੀ ਐ ਵੀ ਆਪਦੀ ਛੋਟੀ ਭੈਣ ਦਾ ਰਿਸ਼ਤਾ ਲਿਆਈ ਤੂੰ, ਵੀ ਆਪ ਔਖੀ ਹੋ।
ਹਾਂ।
ਉਹ ਤਾਂ ਮੈਨੂੰ ਸਮਝਾਉਂਦੀ ਐ।
ਨੀ ਭੈਣੇ, ਬਥੇਰਾ ਕੁਛ ਕਹਿੰਦੀ ਸੀ ਉਹ, ਤੈਨੂੰ ਨਹੀਂ ਪਤਾ ਹੈਗਾ। ਕਹਿੰਦੀ ਹੁੰਦੀ ਸੀ ਬੱਸ ਬੈਠੀ ਰਹੇ ਉੱਥੇ, ਲੈਣ ਅਸੀਂ ਵੀ ਨਹੀਂ ਜਾਂਦੇ, ਐਂ ਨਹੀਂ ਕਰਦੇ, ਬਾਹ ਨਹੀਂ ਕਰਦੇ। ਉਹਦਾ ਮੇਰੇ ਮਨ ਮੱਥੇ ਮਿਹਰ ਪੈ ਗਈ, ਮੈਂ ਕਿਹਾ ਨਾ ਮੇਰੀ ਭੈਣ ਆ ਗਈ ਹਨਾ।
ਨਾ ਪਹਿਲਾਂ ਮੇਰੀ ਗੱਲ ਸੁਣ, ਮੈਂ ਤੈਨੂੰ ਫੋਨ ਤੇ ਜਵਾਬ ਦਿੱਤਾ ਸੀ, ਜਦੋਂ ਮੇਰਾ ਬੰਦਾ ਨਹੀਂ ਮੈਨੂੰ ਲੈਣ ਆਉਂਦਾ, ਤੂੰ ਮੈਨੂੰ ਕਾਹਤੋਂ ਲੈਣ ਆਉਂਦੀ ਐ ਭਾਈ? ਤੇ ਹੁਣ ਤੇਰਾ ਮਨ ਰਾਹ 'ਚ ਬਦਲ ਗਿਆ, ਮੈਨੂੰ ਪਤਾ ਕਿਰਨਾ, ਤੂੰ ਬਾਹਲੀ ਚਲਾਕ ਨਾ ਬਣ। ਤੈਨੂੰ ਕੰਮ ਕਰਨਾ ਔਖਾ ਹੈ ਤੇ ਮੈਨੂੰ ਤਾਂ ਲੈਣ ਆਈ ਐ। ਤੂੰ ਸਿੱਧਾ ਕਹਿ ਵੀ ਭੈਣੇ ਆਹ ਲਾਏ ਮੈਂ ਕੰਨਾਂ ਨੂੰ ਹੱਥ, ਹੁਣ ਮੈਂ ਕੰਮ ਕਰੂੰ।
ਚੱਲ ਠੀਕ ਆ ਭੈਣੇ, ਕੋਈ ਗੱਲ ਨਹੀਂ, ਮੈਂ ਤੇਰੇ ਨਾਲ ਕੰਮ ਕਰਾ ਦਿਆ ਕਰੂੰਗੀ। ਚੱਲ ਮੈਂ ਤਾਂ ਤਿਆਰ ਹੋ ਗਈ, ਹੁਣ ਤੂੰ ਵੀ ਮਾੜਾ ਮਾੜਾ ਮੋਟਾ ਕਹਿੰਦੇ ਹੁੰਦੇ ਆ ਨਹਾ ਧੋ ਲੈ ਸਮਾਰ ਕੇ ਨਹਾ ਲਈ।
ਨਹੀਂ ਨਾ ਤਾਂ ਲਈ ਮੈਂ, ਮੈਨੂੰ ਪਾਲਾ ਲੱਗੀ ਜਾਂਦਾ ਸੀ, ਮੈਂ ਤਾਂ ਸ਼ਾਲ ਲੈ ਕੇ ਆਹੀ ਬੈਠ ਗਈ, ਨਿੱਘਾ ਸ਼ਾਲ।
ਚੱਲ ਠੀਕ ਆ, ਚੱਲ ਮੈਂ ਤਾਂ ਜਾਣੀ ਆ ਫਿਰ।
ਲੈ ਮੈਂ ਤਾਂ ਜਾਨੀ ਆ ਫਿਰ, ਮੈਂ ਵੀ ਚੱਲ ਸ਼ਾਲ ਸ਼ੂਲ ਬਦਲਣਾ ਹਨਾ, ਪੁਰਾ ਸ਼ਾਲ ਨੂੰ ਪਾ ਲੈਣੀ ਆ ਬੈਗ।
ਉਹੀ ਗੱਲ, ਇੱਕ ਸਰਦਾ ਨੀਗਾ ਹੁਣ ਆਹ ਕੰਮ ਕਰਨ ਦੀ, ਕੋਈ ਧੰਦੇ ਕਰਨ ਵਾਲੀ ਰੁੱਤ ਹੈ ਕੋਈ, ਸਾਰਾ ਕੁਛ ਆਪ ਨੂੰ ਕਰਨਾ ਪੈਂਦਾ ਹੈ। ਸ਼ਰਮ ਲਾਹ ਕੇ ਜਮਾ ਕਿੱਲੇ ਤੇ ਰੱਖਤੀ, ਜਾ ਕੇ ਬਹਿ ਗਈਆਂ ਦੋਨੇ। ਹੁਣ ਦੱਸ ਆਪਦੇ ਘਰ ਦੀ ਖਾਤਰ ਕਰਨਾ ਪੈਂਦਾ ਹੈ। ਜੇ ਹੁਣ ਪਿਆਰ ਰਹੂਗਾ ਫੇਰ ਵੀ ਬੁਰਾ ਲੱਗਦਾ, ਇਕੱਠਾ ਹੋਣਾ ਵੀ ਨੀਗਾ। ਨਾ ਅੱਜ ਕੰਮ ਵਾਲੀ ਆਈ ਹੈਗੀ, ਆਏ ਕੀ ਨਾਜ ਬਣਾਵਾਂ ਹੁਣ, ਕਰੇ ਸਰੂਗਾ ਜਮੇ ਨਹੀਂ ਸੱਚੀ ਨਹੀਂ ਕੋਈ ਊੜ ਸਿੜੀਆ ਨਹੀਂ ਦਿੱਤਾ ਨਹੀਂ। ਹੁਣ ਤਾਂ ਫੋਨਾਂ ਤੇ ਅੱਜ ਕੱਲ੍ਹ ਆਥਣ ਤੜਕੇ ਸੁਨੇਹੇ ਆਉਂਦੇ ਆ, ਨਹੀਂ ਦੇਖ ਲੈ। ਜੇ ਭੈਣੇ ਹੋਈ ਗੱਲ ਤਾਂ ਹੀ ਅਗਲਾ ਕਹਿੰਦਾ ਸੱਸਾਂ ਦੇ ਕੌਣ ਸਰਫੇ ਕਰੇ, ਮਾਂ ਹੁੰਦੀ ਤਾਂ ਭੱਜੀਆਂ ਫਿਰਦੀਆਂ ਵੀ ਸਾਡੀ ਮਾਂ ਔਖੀ ਹੁੰਦੀ ਹੈ। ਸੱਸਾਂ ਦੇ ਦੱਸ ਕੌਣ ਗੌਲਦਾ ਸੱਸਾਂ ਨੂੰ, ਵੀ ਚੱਲ ਹੋਈ ਜਾਣ ਦੇ ਔਖੀ, ਕਿਸੇ ਦੀ ਮਾਂ ਹੈ, ਆਪਾਂ ਕੀ ਲੈਣਾ, ਆਪਾਂ ਬੈਠੀਆਂ। ਉਹੀ ਗੱਲ ਆਰਾਮ ਨਾਲ, ਕੋਈ ਸਿਆਣਾ ਹੁੰਦਾ ਹੋਵੇ ਬੰਦਾ ਘਰੇ ਮੱਤ ਦੇਵੇ, ਸਾਰਿਆਂ ਨੇ ਏਕਾ ਕਰ ਰੱਖਿਆ ਹੋਊਗਾ ਵੀ ਕਰੀ ਜਾਣ ਦੇ ਕਾਤੇ ਬਾਤੇ ਖਾਣੀ, ਅਸੀਂ ਐਂ ਸਿੱਧੀ ਕਰ ਲਾਂਗੇ। ਐਂ ਸਿੱਧੀ ਜਮਾ ਨਹੀਂ ਹੁੰਦੀ, ਲੈ ਕੇ ਗੋਡਿਆਂ ਦੀ ਗੋਲੀ ਦਰਦ ਦੀ ਸਾਰਾ ਹੀ ਕਰ ਲਿਆ ਕਰੋ। ਤੁਸੀਂ ਲਾ ਲਓ ਚਾ, ਬਹਿ ਜਾਓ ਜਿੱਥੇ ਬੈਠਣਾ।
ਲੈ ਦੇਖੀ, ਕਿੰਨੀ ਵਾਰ ਕਹਿਤਾ ਵੀ ਤੂੰ ਹਜੇ ਦੋ ਮਿੰਟ ਰੁਕ ਜਾ, ਰੁਕ ਜਾ, ਇੱਕਦਮ ਹੀ ਫੋਨ ਲਾ ਲੈਂਦੀ ਆ, ਫੋਨ ਦੇ ਉੱਤੇ ਹੀ ਬੈਠ ਜਾਂਦੀ ਆ। ਨਾਲ ਮੈਂ ਕਿਹਾ ਵੀ ਕੋਲੇ ਮੇਰੀ ਭੈਣ ਬੈਠੀ ਹੈਗੀ, ਫਿਰ ਨਹੀਂ ਸੁਣਦੀ ਹੁੰਦੀ। ਹੈਲੋ, ਹਾਂ ਵੀ ਹੈਲੋ।
ਹੈਲੋ।
ਹਾਂ ਪਿੰਕੀ, ਕਿਵੇਂ ਆ? ਠੀਕ ਆ?
ਨਹੀਂ ਮੈਂ ਤਾਂ ਠੀਕ ਆ, ਤੂੰ ਕਿਵੇਂ ਆ?
ਮੈਂ ਵੀ ਠੀਕ ਆ। ਨੀ ਭੜੀਏ, ਮੈਂ ਤੈਨੂੰ ਦੱਸੀ ਤਾਂ ਜਾਨੀ ਆ ਵੀ ਮੇਰੀ ਭੈਣ ਨੂੰ ਨਾ ਅੱਜ ਹਰਪ੍ਰੀਤ ਨੂੰ ਮੈਂ ਲੈ ਕੇ ਜਾਣਾ ਸੀਗਾ, ਉਹ ਆਈ ਨਹੀਂ ਸੀ ਹੋਈ ਗੁੱਸੇ ਨਾਲ।
ਹਾਂ ਆਈ ਤਾਂ ਸੀ।
ਹਾਂ।
ਸੁਧਰ ਗਈ?
ਨੀ ਸੁਧਰ ਗਈ, ਮੇਰੀ ਤਾਂ ਸੁਣਦੀ ਨੀ ਤੂੰ। ਮੈਂ ਉਹਨੂੰ ਤਾਂ ਲੈ ਕੇ ਜਾਂਦੀ ਸੀ, ਤੈਨੂੰ ਤਾਂ ਪਤਾ ਵੀ ਮੈਂ ਕੰਮ ਕੁੰਮ ਕਰਕੇ ਘੱਟ ਹੀ ਰਾਜੀ ਆ। ਹੁਣ ਉਹਨੂੰ ਮੈਂ ਇੱਥੇ ਨਾ ਵੀ ਮਤਲਬ ਕਿ ਕਹਿ ਕੇ ਲੈ ਕੇ ਚੱਲੀ ਆ ਵੀ ਕੋਈ ਨਾ ਭੈਣੇ, ਮੈਂ ਤੇਰੇ ਨਾਲ ਕੰਮ ਕਰਾ ਦਿਆ ਕਰੂੰਗੀ। ਹੁਣ ਐਂ ਤਾਂ ਹੋਊਗਾ ਵੀ ਉੱਥੇ ਜਾ ਕੇ ਸਾਰਾ ਕੰਮ ਮੈਥੋਂ ਤਾਂ ਨਹੀਂ ਕਰਾਉਣਗੇ, ਤੈਨੂੰ ਪਤਾ ਤਾਂ ਹੈਗਾ ਸਾਡੀ ਬੁੜੀ ਤੋਂ ਕੀ ਕੰਮ ਹੁੰਦਾ ਹੈਗਾ, ਬੁੜੀ ਤਾਂ ਹੋਈ ਪਈ ਆ, ਗੋਡੇ ਉਹਦੇ ਦੁਖਦੇ ਨੇਗੇ। ਚੱਲ ਇਹ ਹੁੰਦੀ ਆ ਕੰਮ ਕੁੰਮ ਕਰ ਲੈਂਦੀ ਹੁੰਦੀ ਆ।
ਤੂੰ ਤਾਂ ਬਾਹਲੀ ਚਲਾਕ ਨਿਕਲੀ।
ਨੀ ਮੈਂ ਕਾਹਦੀ ਚਲਾਕ ਆ? ਮੇਰੀ ਗੱਲ ਸੁਣ, ਹੁਣ ਤੂੰ ਸਾਡੇ ਘਰੇ ਨਾ ਘੱਟ ਗੇੜਾ ਮਾਰਿਆ ਕਰੀਂ, ਹੋਰ ਨਾ ਮੇਰਾ ਭਾਂਡਾ ਫੋੜ ਜੀ, ਨਹੀਂ ਤਾਂ ਫਿਰ ਉਹਨੇ ਤੈਂ ਮੂੰਹ ਚੋਂ ਜੇ ਤੇਰੇ ਨਿਕਲ ਗਿਆ ਨਾ ਇੱਕ ਵਾਰ ਵੀ ਕਿਰਨਾ ਤਾਂ ਜਾਣ ਕੇ ਲੈ ਕੇ ਆਈ ਆ ਤੈਨੂੰ ਭੈਣੇ, ਵੀ ਇਹ ਤਾਂ ਇਹਦੀ ਚਾਲ ਸੀ, ਉਹਨੇ ਤਾਂ ਮੇਰਾ ਖਹਿੜਾ ਨਹੀਂ ਛੱਡਣਾ, ਹੋਰ ਕਿਤੇ ਕਹਿ ਦੂਗੀ ਵੀ ਮੈਂ ਤਾਂ ਫੇਰ ਉੱਥੇ ਹੀ ਜਾਨੀ ਆਗੀ।
ਮੈਂ ਤਾਂ ਨਾ ਮੇਰੀ ਨਣਦ ਦੀ ਕੁੜੀ ਦਾ ਵਿਆਹ ਹੈ, ਨਾਨਕਾ ਚੱਕ ਆਈ ਪਈ ਆ, ਅਸੀਂ ਤਾਂ ਉੱਥੇ।
ਅੱਛਾ, ਉੱਥੇ ਜਾਂਦੇ ਹੋ?
ਨੀ ਹੋਰ।
ਦੇਖ ਲਾ ਨੀ ਕਿੰਨੀ ਹਰਾਂਬੜਾ, ਕੱਲੀ ਕੱਲੀ ਲੱਡੂ ਖਾਣ ਨੂੰ ਹੈ। ਚੱਲ ਮੈਨੂੰ ਵੀ ਦੱਸ ਦਿੰਦੀ, ਮੈਂ ਵੀ ਚਲੀ ਜਾਂਦੀ ਤੇਰੇ ਨਾਲ, ਨਾਲੇ ਚੱਲ ਆਏ ਆ ਮੈਂ ਵੀ ਨੱਚ ਟੱਪ ਆਉਂਦੀ ਹੈ। ਮੈਨੂੰ ਕਿੱਥੇ ਦੱਸਦੀ ਆ ਤੂੰ? ਊਂ ਬਥੇਰਾ ਕਹੀ ਜਾਊਗੀ ਤੂੰ ਮੇਰੀ ਸਹੇਲੀ ਆ, ਤੂੰ ਮੇਰੀ ਭੈਣ ਆ ਗਈ, ਜਦੋਂ ਲੋੜ ਹੁੰਦੀ ਆ ਉਦੋਂ ਤੂੰ ਪਾਸਾ ਵੱਟ ਜਾਂਦੀ ਹੁੰਨੀ ਆ।
ਨੀ ਤੇਰੀਆਂ ਤਾਂ ਪੰਜੇ ਉਂਗਲਾਂ ਘਿਓ ਚ।
ਨੀ ਮੇਰੀਆਂ ਕਾਹਦੀਆਂ ਘਿਓ ਚ ਨੇ, ਫਿਰ ਮੇਰਾ ਨਾਮ ਵੀ ਕਿਰਨਾ ਨਹੀਂ ਹੈਗਾ ਜੇ ਮੈਂ ਇੰਨਾ ਕੁ ਨਾ ਇਹਨੂੰ ਉਹ ਕਰਿਆ। ਤੈਨੂੰ ਮੈਂ ਦੱਸਾਂ, ਇਹ ਤਾਂ ਪਹਿਲਾਂ ਪਤਾ ਕੀ ਆ, ਕਹਿੰਦੀ ਸੀ ਮੈਂ ਤਾਂ ਜਾਂਦੀ ਨਹੀਂ ਹੈਗੀ, ਮੈਨੂੰ ਤਾਂ ਤੀਹੋ ਕਾਲ ਜਵਾਬ ਦਿੰਦੀ ਸੀ ਵੀ ਜਿੰਨਾ ਚਿਰ ਤੇਰਾ ਬਾਈ ਨਹੀਂ ਆਉਂਦਾ ਮੈਂ ਨਹੀਂ ਜਾਂਦੀ ਹੈਗੀ। ਭੈਣੇ ਫੇਰ ਮੈਂ ਸੋਚਿਆ, ਮੈਂ ਕਿਹਾ ਨਾ ਭੈਣੇ ਤੇਰਾ ਘਰ ਖਰਾਬ ਹੋ ਜਾਊਗਾ, ਤੂੰ ਚੱਲ, ਵੀ ਉਹ ਕਿਹੜਾ ਕਿਸੇ ਹੋਰ ਦਾ, ਆਪਣਾ ਹੀ ਹੈਗਾ। ਕਹਿੰਦੇ ਹੁੰਦੇ ਆ, ਡੁੱਲੂਗਾ ਸਮਾਰੂਗਾ ਆਪਣਾ ਹੀ ਵਿਗੜਦਾਗਾ, ਤਾਂ ਕਰਕੇ ਮੈਂ ਤੈਨੂੰ ਲੈ ਕੇ ਚੱਲੀ ਆ।
ਤੂੰ ਬਾਹਲੀ ਹਰਾਮਣ।
ਨਹੀਂ ਤੈਨੂੰ ਪਤਾ ਤਾਂ ਹੈਗਾ, ਹਰਾਂਬੜ ਬਣ ਕੇ ਟਾਈਮ ਪਾਸ ਹੁੰਦਾ, ਚੁਸਤ ਚਲਾਕਾਂ ਦਾ ਹੀ ਅੱਜ ਕੱਲ ਟਾਈਮ ਆਗਾ, ਸ਼ਰੀਫਾਂ ਨੂੰ ਕੌਣ ਪੁੱਛਦਾ। ਹਾਂ।
ਤੂੰ ਤਾਂ ਪੂਰੀ ਚੰਡੇਲ ਆ, ਆਪਦੀ ਭੈਣ ਵੀ ਨੀ ਛੱਡੀ।
ਨਹੀਂ ਅੱਜ ਕੱਲ ਕਿਹੜਾ ਬਣਦਾ, ਭੈਣਾਂ ਭੂਣਾਂ ਦਾ ਕੋਈ ਨਹੀਂ ਹੈਗੀਆਂ ਅੱਜ ਕੱਲ ਦੇ ਟਾਈਮ ਦੇ ਵਿੱਚ, ਸਭ ਮਤਲਬ ਹੀ ਨੇਗੇ। ਕਹਿੰਦੇ ਹੁੰਦੇ ਇੱਥੇ ਆਪਦੇ ਨਾਲ ਦੇ ਜੰਮੇ ਨੀ ਨਾਲ ਖੜਦੇ ਹੈਗੇ, ਦੂਜਾ ਕਿਹੜਾ ਖੜ ਜਾਊਗਾ। ਮੈਂ ਤਾਂ ਫੇਰ ਇਹਦੀ ਆਪਦੀ ਭੈਣ ਆਂਗੀ।
ਉਹ ਤਾਂ ਮੈਨੂੰ ਪਤਾ ਲੱਗ ਗਿਆ ਵੀ ਖੂਨ ਸਫੇਦ ਹੋ ਗਿਆ।
ਹਾਂ, ਖੂਨ ਤਾਂ ਫੇਰ ਸਾਰਿਆਂ ਦਾ ਹੀ ਹੋ ਗਿਆ, ਕੀ ਕਰੀਏ, ਬਸ ਆਏ ਆ ਟਾਈਮ ਨੂੰ ਦੇਖ ਕੇ ਚੱਲਣਾ ਪੈਂਦਾਗਾ। ਉਹ ਕਹਿੰਦੇ ਨੀ ਹੁੰਦੇ, ਗਾਣਾ ਨੀ ਸੁਣਿਆ ਤੈਂ, ਜਿਹੜੇ ਹਿਸਾਬ ਨਾਲ ਜ਼ਮਾਨਾ ਚੱਲਦਾ ਉਵੇਂ ਚੱਲਣਾ ਪੈਂਦਾ, ਉਵੇਂ ਆਪਾਂ ਚੱਲੀ ਜਾਂਦੇ ਆ।
ਮੈਂ ਤੈਨੂੰ ਐਂ ਕਹਿੰਨੀ ਐ, ਆਹ ਢੰਗ ਨਾ ਭੁੱਲੀ।
ਹੂੰ। ਨੀ ਕਿਰਨਾ ਨੀ ਬਦਲਦੀ, ਦੁਨੀਆ ਚਾਹੇ ਜਿੰਨਾ ਮਰਜ਼ੀ ਬਦਲ ਜੇ, ਮੈਂ ਜਿੱਥੇ ਖੜੀ ਆਂ ਉੱਥੇ ਹੀ ਖੜੀ ਆਂਗੀ। ਤੈਨੂੰ ਮੈਂ ਦੱਸਾਂ, ਮੈਂ ਤਾਂ ਸੌ ਦੀ ਇੱਕ ਸੁਣਾਉਣੀ ਹੁੰਨੀ ਆਂਗੀ।
ਚੱਲ ਚੰਗਾ, ਆਪਦੀ ਭੈਣ ਨੂੰ ਲੈ ਕੇ ਆ ਜਾ, ਮੈਂ ਤਾਂ ਜਾਨੀ ਆ ਭੈਣੇ ਆ ਬਾਰਾਂ ਵਾਲੀ ਵਾਸਤੇ।
ਚੱਲ ਠੀਕ ਆ, ਚਲੀ ਜਾ ਤੂੰ। ਹਾਂ, ਤੂੰ ਤਾਂ ਨੱਚ ਟੱਪ ਲੈ। ਇਹਨੂੰ ਤਾਂ ਕਰਤਾ ਮੈਂ ਫੋਨ, ਹੁਣ ਮੈਨੂੰ ਇਹ ਆ ਵੀ ਕਿਤੇ ਜੇ ਇਹ ਆ ਗਈ ਨਾ, ਫਿਰ ਇਹਦੀ ਗੁੱਤਨੀ ਜੇ ਮੈਂ ਚੰਗੀ ਤਰ੍ਹਾਂ ਹੀ ਪੱਟੂ, ਜੇ ਬੁੜੀ ਸਾਹਮਣੇ ਇਹਨੇ ਕੋਈ ਭਾਫ ਕੱਢਤੀ ਹੈਗੀ ਜਾਂ ਹਰਪ੍ਰੀਤ ਸਾਹਮਣੇ ਕਹਿਤਾ। ਮੈਂ ਤਾਂ ਐਂ ਕਹਿੰਦੀ ਆ ਵੀ ਚੱਲ ਕੋਈ ਨਾ, ਬਸ ਜੂਗਾ ਉਹਦਾ ਘਰ, ਚੱਲ ਨਾਲੇ ਇੰਨੇ ਨੂੰ ਬਾਈ ਵੀ ਖੁਸ਼ ਹੋ ਜੂਗਾ। ਉਹਨੂੰ ਵੀ ਹੁਣ ਕਿੰਨੇ ਦਿਨ ਹੋ ਗਏ, ਹੁਣ ਤਾਂ ਐ ਮੈਨੂੰ ਕਹਿੰਦਾ ਸੀ ਬਾਪੂ, ਕਹਿੰਦਾ ਵੀ ਕੋਈ ਨਾ ਪੁੱਤ ਤੁਸੀਂ ਆ ਜਾਓ, ਵੀ ਹੁਣ ਤਾਂ ਪੀਂਦਾ ਪੂੰਦਾ ਨਹੀਂ ਹੈਗਾ ਹਨਾ, ਵੀ ਨਾ ਕੋਈ ਗਾਲ ਕੱਢੇ, ਕਹਿੰਦਾ ਮੇਰੀ ਜ਼ਿੰਮੇਵਾਰੀ ਆ। ਚੱਲ ਇੰਨਾ ਕੁ ਤਾਂ ਸੁੱਖ ਹੋ ਗਿਆ, ਨਾਲੇ ਉਹ ਸੁਧਰ ਜੂਗਾ। ਹਾਂ।